ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਸਪੋਰਟ ਕਰਦੇ ਆ। ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਨਹੀਂ ਕੀਤਾ, ਵੀਡੀਓ ਦੇਖਣ ਵਾਸਤੇ ਬਹੁਤ ਧੰਨਵਾਦ। ਤੇ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਇੰਨੇ ਨਾਲ ਹੌਸਲਾ ਮਿਲਦਾ ਵੀ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਆ, ਹਨਾ। ਹੋਰ ਕੋਈ ਗੱਲ ਨਹੀਂ, ਲਾਈਕ ਕਰਨ ਨਾਲ ਜਾਂ ਕਮੈਂਟ ਕਰਨ ਨਾਲ ਤੇ ਹੌਸਲਾ ਮਿਲਦਾ। ਤੇ ਬਾਕੀ ਚਲੋ ਤੁਹਾਡੀ ਸਾਰਿਆਂ ਦੇ ਨਾਲ ਹੀ ਆ। ਤੇ ਅੱਜ ਆਪਾਂ ਜਾ ਰਹੇ ਆ China, China ਚੱਲੇ ਆ। ਤੇ ਵਿਰਾਜ ਗਿਆ ਸੌਂ, ਤੇ ਇਹਦੇ ਹੁਣ ਸੁੱਤੇ ਸੁੱਤੇ ਆਪਾਂ ਨਿਕਲਣਾ, ਕਿਉਂਕਿ ਜੇ ਜਾਗਦੇ ਤੋਂ ਜਾਈਏ ਤਾਂ ਬਹੁਤ ਰੋਂਦਾ ਇਹ, ਬੜਾ ਰੌਲਾ ਪਾਉਂਦਾ। ਤੇ ਮੇਰੀਆਂ ਫਰੈਂਡਾਂ ਚੱਲੀਆਂ, ਫਰੈਂਡਾਂ ਦੇ ਨਾਲ ਤਿੰਨ ਮੇਰੀਆਂ ਫਰੈਂਡਾਂ, ਚੌਥੀ ਮੈਂ, ਚਾਰ ਜਣੀਆਂ ਚੱਲੇ ਹਾਂ ਅਸੀਂ, ਚਾਰ ਜਣੇ ਚੱਲੇ ਘੁੰਮਣ। ਤੇ ਕੋਸ਼ਿਸ਼ ਕਰਾਂਗੇ ਆਪਾਂ ਉੱਥੇ ਵੀ ਮਤਲਬ ਚਾਈਨਾ ਵੀਡੀਓ ਬਣਾਉਣ ਦੀ, ਜਿੱਥੇ ਜਿੱਥੇ ਵੀ ਆਪਾਂ ਸ਼ਾਪਿੰਗ ਕਰਦੇ ਆ ਜਾਂ ਘੁੰਮਦੇ ਫਿਰਦੇ ਆ, ਹਨਾ। ਤਾਂ ਜਾਵਾਂਗੇ। ਮੈਂ ਹੁਣ ਚੱਲੀ ਆ, ਮੈਨੂੰ ਲੱਗਦਾ 6 ਸਾਲ ਬਾਅਦ, 6 ਸਾਲ ਬਾਅਦ China ਜਾ ਰਹੇ ਆ। ਕੋਵਿਡ ਤੋਂ ਪਹਿਲਾਂ ਦੇ, ਕੋਵਿਡ ਤੋਂ ਪਹਿਲਾਂ ਦੇ ਗਏ ਹੋਏ ਆ। ਤੇ ਜਦੋਂ ਕੋਵਿਡ ਆ ਗਿਆ ਸੀਗਾ, ਉਦੋਂ ਫਿਰ ਬੰਦ ਹੋ ਗਿਆ ਸੀ ਜਾਣਾ ਆਉਣਾ। ਤੇ ਹੁਣ 6-7, 6 ਸਾਲ ਤੋਂ ਵੀ ਜ਼ਿਆਦਾ ਹੀ ਹੋ ਗਿਆ ਮੇਰੇ ਹਿਸਾਬ ਨਾਲ। ਤੇ ਹੁਣ ਜਾ ਰਹੇ ਆਪਾਂ, ਕੀ ਕੀ ਕਰਦੇ ਆ ਸ਼ਾਪਿੰਗ ਤੇ ਹੋਰ ਆਪਾਂ ਘਰ ਦੇ ਵਾਸਤੇ ਕੀ ਸਮਾਨ ਲੈ ਕੇ ਆਉਂਦੇ ਆ। ਚੱਲਦੇ ਆ, ਠੀਕ ਆ ਜੀ। ਤੇ ਵੀਡੀਓ ਜ਼ਰੂਰ ਐਂਡ ਤੱਕ ਵੇਖਿਆ ਕਰੋ। ਜਿਉਂਦੇ ਵਸਦੇ ਰਹੋ।
ਰਸ਼ ਵੇਖੋ ਦੀਦੀ ਕਿੰਨਾ ਵਾ। ਇਹ China ਜਾਣ ਵਾਲੇ ਸਾਰੇ ਲੋਕ। ਦੁਨੀਆ ਤੇ ਐ ਦਿਸਦਾ ਦਿਨ ਰਾਤ ਹੀ ਜਾਣੀ ਹੈ। China ਪਹੁੰਚ ਗਏ ਆਪਾਂ, ਬਾਰਡਰ ਕ੍ਰਾਸ ਕਰ ਲਿਆ। ਵੇਖੋ। ਹੁਣ ਪੈਸੇ ਚੇਂਜ ਕਰਾਉਣੇ। ਲਓ ਜੀ, ਅਸਾਂ China ਪਹੁੰਚ ਗਏ ਆ। China ਪਹੁੰਚ ਗਏ, ਹਲੇ ਬਾਰਡਰ ਕ੍ਰਾਸ ਕੀਤਾ ਵਾ। ਇਹ China ਦੀ ਬਿਲਡਿੰਗ।
ਪਹੁੰਚ ਹੀ ਗਏ ਆ। ਦੇਖੋ ਪਰਦੇ ਵਗੈਰਾ ਸਾਹਮਣੇ ਸਾਹਮਣੇ। ਬਹੁਤ ਡਿਜ਼ਾਈਨ ਆ ਪਰਦਿਆਂ ਦੇ। ਇੱਥੇ ਆਪਾਂ ਆਏ ਆ ਸੋਫੇ ਦੇ ਕਵਰ ਬਣਨੇ ਦੇਣ। ਇਸ ਸਾਈਡ ਤੇ ਅਸੀਂ ਆਉਂਦੇ ਸੀ ਬੈੱਡ ਸ਼ੀਟਾਂ ਵਗੈਰਾ ਲੈਣ, ਤਾਂ ਸਾਰੀਆਂ ਬਿਲਡਿੰਗਾਂ ਖਤਮ ਕਰਤੀਆਂ ਇਹਨਾਂ, ਢਾਹ ਤੀਆਂ ਬਿਲਡਿੰਗਾਂ ਹੀ।
任你挑选，任你搭配，很好吃哦。本店诚信经营，本店诚信经营，无机无染，品质所有水果来自海吉新农批市场，每天新鲜到货，品种多多，让你买得开心，吃得放心。
ਛਿੱਲ ਕੇ ਰੱਖੇ ਗੰਨੇ ਨੇ।
现切水果，香蕉水果13.8元。